ਵੀਰ ਪਤਾ ਨਹੀਂ ਕਿੱਥੇ ਬੈਠਾ ਵਾ, ਸਾਹਮਣੇ ਤੇ ਕਿਤੇ ਦਿਖਣ ਨੀ ਗਾ ਡਿਆ। ਵੀਰ
ਆਹ ਕੀ ਡਈ ਆਵਾਜ਼ਾਂ ਮਾਰਨ? ਵੀਰ ਵੀਰ ਜੱਦੀ ਵੀਰ ਦੀ ਨਾ ਹੋਏ ਤੇ ਇਹਨੇ ਹੁਣ ਕਿਹੜੀਆਂ ਪੱਟੀਆਂ ਚੜਾਉਣੀਆਂ ਵੀਰ ਨੂੰ? ਵੇਖਾਂ ਜਾ ਕੇ ਇਹ ਕਿੱਧਰ ਆਵਾਜ਼ਾਂ ਮਾਰਨ ਡਈ ਆ, ਕਿਹੜਾ ਨਵਾਂ ਸੁਨੇਹਾ ਲੈ ਕੇ ਆਈ ਵੀਰ ਵਾਸਤੇ?
ਪਤਾ ਨਹੀਂ ਕਿੱਥੇ ਬੈਠਾ ਵਾ।
ਨਾ ਗੱਲ ਸੁਣੋ ਮੇਰੀ, ਕੀ ਗੱਲ ਵਾ ਹੁਣ? ਕੀ ਕਹਿਣਾ ਵੀਰ ਨੂੰ? ਵੀਰ ਵੀਰ, ਉਹ ਘਰ 'ਚ ਹੋਰ ਵੀ ਕੋਈ ਹੈਗਾ ਵਾ? ਹੋਰ ਵੀ ਕਿਸੇ ਨੂੰ ਆਵਾਜ਼ ਮਾਰ ਲਿਆ ਕਰ।
ਮੈਂ ਗੱਲ ਕਰਨੀ ਹੋਊਗੀ ਕੋਈ। ਹੁਣ ਸਾਰੀਆਂ ਗੱਲਾਂ ਤੈਨੂੰ ਮੈਂ ਦੱਸ ਕੇ ਕਰਾਂ?
ਨਾ ਕਿਹੜੀ ਗੱਲ ਕਰਨੀ ਆ? ਆਹੋ ਦੱਸ ਕੇ ਕਰ। ਸਾਰੇ ਤਾਂ ਆਪਣੇ ਆਪ ਪਟਾ ਚੜਾਇਆ ਤੂੰ, ਸਾਰਿਆਂ ਤੇ ਪਿੱਛੇ ਲਾਏ ਆ, ਹੋਰ ਕੀ ਚਾਹੀਦਾ ਵਾ ਹੁਣ?
ਤੇ ਭਾਬੀ ਮੈਨੂੰ ਇੱਕ ਗੱਲ ਦੱਸ, ਮੈਂ ਤੈਨੂੰ ਬੁਰੀ ਕਿਉਂ ਲੱਗਦੀ ਇੰਨੀ?
ਮੈਨੂੰ ਬਹੁਤ ਬੁਰੀ ਲੱਗਦੀ ਆ ਤੂੰ, ਸੱਚ ਪੁੱਛੇ ਤੇ। ਚੰਗਿਆਈ ਕਰਦੀ ਕਿਹੜੀ ਆ ਤੂੰ ਦੱਸ ਮੈਨੂੰ? ਚੰਗਾ ਕੰਮ ਕੀਤਾ ਅਜੇ ਤੱਕ ਕੋਈ? ਹੋਰ ਨੀ ਕੁਛ ਰਿਹਾ ਤੇ ਰੋਤ ਹੋ ਗਏ ਹੁਣ ਤੂੰ ਮੇਰੀ ਕੁੜੀ ਦੇ ਹੱਥ ਧੋ ਕੇ ਪਿੱਛੇ ਪੈ ਗਈ ਆ, ਤੈਨੂੰ ਉਹ ਨੀ ਚੰਗੀ ਲੱਗਦੀ।
ਉਹ ਹਾਏ ਹਾਏ, ਉਹਦਾ ਤਾਂ ਮੈਂ ਭਲਾ ਸੋਚਣ ਡਈ ਆ, ਤੇ ਇੰਨੀ ਮਾੜੀ ਨੀਤ ਵਾ ਤੇਰੀ, ਕਿਉਂ ਮਾੜੀਆਂ ਗੱਲਾਂ ਕਰਨੀ ਆ?
ਆ ਜੋੜੇ ਤੇਰੇ ਗਾੜੀ ਹੱਥ, ਠੀਕ ਵਾ? ਜਿੰਨਾ ਤੂੰ ਭਲਾ ਸੋਚਦੀ ਆ ਨਾ, ਤੂੰ ਭਲਾ ਆਪਣੇ ਕੋਲ ਹੀ ਰੱਖ। ਉਹ ਮੈਨੂੰ ਨੀ ਚਾਹੀਦਾ ਤੇਰਾ ਭਲਾ, ਨਾ ਮੇਰੀ ਧੀ ਨੂੰ ਚਾਹੀਦਾ ਵਾ। ਇਹ ਤੂੰ ਭਲਾ ਜਾ ਕੇ ਆਪਣੇ ਘਰ ਵਰਤਾ, ਉੱਥੇ ਹੈ ਨੀ ਕੋਈ ਭਲਾ ਵਰਤਾਉਣ ਵਾਸਤੇ, ਉਹਨਾਂ ਨੂੰ ਜਾ ਕੇ ਵੰਡ ਭਲਾ।
ਜਦੋਂ ਕੁੜੀ ਦਾ ਵਿਆਹ ਉੱਥੇ ਹੋ ਗਿਆ ਨਾ, ਤੇ ਜਦੋਂ ਉਹਨੇ ਆਣ ਕੇ ਦੱਸਿਆ ਨਾ ਵੀ ਇੰਨਾ ਸੁੱਖ ਮਿਲਿਆ ਵਾ, ਇਸੇ ਜ਼ਬਾਨ ਨਾਲ ਫਿਰ ਤੂੰ ਕਹਿਣਾ ਵੀ ਤੂੰ ਭੈਣ ਚੰਗਾ ਕੀਤਾ।
ਆਏ ਹਾਏ, ਇੰਨਾ ਸੁੱਖ ਮਿਲ ਜਾਣਾ ਮੇਰੀ ਕੁੜੀ ਨੂੰ, ਹੈ ਉਹ ਵੀ ਤੇਰੇ ਹੱਥੋਂ ਤੂੰ ਦਵਾਉਣਾ ਵਾ। ਉਹ ਮੈਨੂੰ ਨੀ ਯਕੀਨ ਹੈਗਾ। ਉਹ ਤੂੰ ਰਹਿਣ ਦੇ, ਜਿੱਥੇ ਆਪਾਂ ਹੈਗੇ ਆ ਨਾ ਮਾਵਾਂ ਧੀਆਂ, ਰਹਿਣ ਦੇ, ਬਥੇਰੇ ਰਿਸ਼ਤੇ ਮੇਰੀ ਕੁੜੀ ਨੂੰ, ਠੀਕ ਵਾ?
ਕੋਈ ਗੱਲ ਨਹੀਂ, ਹੁਣ ਤੇ ਮੇਰੇ ਭਰਾ ਨੇ ਹਾਂ ਕਰਤੀ ਆ ਤੇ ਅਮਨ ਨੇ ਵੀ ਹਾਂ ਕਰਤੀ ਆ।
ਉਹ ਜਿੰਨਾ ਚਿਰ ਮੇਰੀ ਨੀ ਨਾ ਹਾਂ ਹੁੰਦੀ ਆ, ਨਾ ਅਮਨ ਦੀ ਚੱਲਣੀ ਤੇ ਨਾ ਹੀ ਤੇਰੇ ਭਰਾ ਦੀ ਚੱਲਣੀ।
ਹੁਣ ਭਾਬੀ ਤੂੰ ਕੀ ਕਰੇਂਗੀ?
ਉਹ ਇਹ ਤੈਨੂੰ ਮੈਂ ਅੱਜ ਵੀ ਦੱਸ ਦਿੰਦੀ ਆ ਤੇ ਕੱਲ ਨੂੰ ਵੀ ਇਹੋ ਗੱਲ ਹੀ ਓ ਮੇਰੀ ਲੱਗੀ ਸਮਝ। ਜਿੰਨਾ ਚਿਰ ਕੁੜੀ ਦੀ ਮਾਂ ਨੀ ਨਾ ਮੰਨਦੀ, ਓਨਾ ਚਿਰ ਕੋਈ ਰਿਸ਼ਤੇ ਦੀ ਹਾਂ ਨੀ ਉਹ।
ਮੁੰਡੇ ਦੋਵੇਂ ਰਾਜੀ ਆ, ਸੈਰਸ ਵੀ ਰਾਜੀ ਆ ਤੇ ਸੰਨੀ ਵੀ ਰਾਜੀ ਆ।
ਤੇ ਰਹਿਣ, ਮੁੰਡਿਆਂ ਨੂੰ ਕੌਣ ਪੁੱਛਦਾ ਵਾ? ਇੱਕ ਮੁੰਡਾ ਵਿਆਹਿਆ ਵਾ ਤੇ ਦੂਜਾ ਵਿਆਹਿਆ ਜਾਣਾ ਵਾ। ਉਹਨਾਂ ਤੇ ਮੈਂ ਕਿਹਾ ਨਾਂ ਚ ਰੱਖਦੀ। ਕੀ ਕਹਿੰਦੇ ਹੁੰਦੇ ਆ, ਮੁੰਡਾ ਵਿਆਹ ਤਾਂ ਹੱਥੋਂ ਗਿਆ ਹਨਾ, ਬਸ ਉਹ ਗਏ ਆ ਹੱਥੋਂ।
ਲੈ
ਉਹ ਜਿਹੜਾ ਨਿੱਕਾ ਵਾ ਨਾ, ਉਹ ਪਹਿਲਾਂ ਹੀ ਗਿਆ ਵਾ। ਮੈਂ ਨੀ ਮੰਨਦੀ
ਲੈ ਆਹ ਕਿੱਦਾਂ ਦੀਆਂ ਗੱਲਾਂ ਭਾਬੀ, ਤੂੰ ਤੇ ਆਪਣੇ ਟੱਬਰ ਦੀ ਨਹੀਂ ਬਣਦੀ ਹੈ।
ਇਹੋ ਹੀ ਗੱਲਾਂ।
ਲੋਕੀ ਸੌ ਸੁੱਖਣਾ ਨਾਲ ਮੁੰਡਿਆਂ ਦੇ ਵਿਆਹ ਕਰਦੇ ਆ, ਸੌ ਸਗਨ ਵਿਹਾਰ ਕਰਦੇ ਆ, ਤੇ ਤੂੰ ਪਹਿਲਾਂ ਹੀ ਹਾਂ ਗੱਲਾਂ ਕਰੀ ਜਾਨੀ ਆ। ਬੁੱਢੇ ਬਾਰੇ ਉਹਨਾਂ ਹੀ ਸਾਂਭਣਾ ਵਾ, ਹੋਰ ਨਹੀਂ ਕਿਸੇ ਨੇ ਆਉਣਾ।
ਗੱਲ ਸੁਣ, ਤੂੰ ਜੋ ਹੈਗੀ ਸੁੱਖਣਾ ਸੁੱਖਣ ਵਾਲੀ ਹੈ, ਮੇਰਾ ਬੁੱਢਾ ਵਾਰਾ ਜਿਹੜਾ ਵਾ ਨਾ, ਉਹ ਤੂੰ ਤੇ ਮੇਰਾ ਪਹਿਲਾਂ ਵੇਖ ਲਿਆ ਵਾ, ਜਿੰਨੇ ਸਾਂਭਣਾ ਮੇਰਾ। ਉਹ ਜਿੰਨੇ ਕੁ ਪੁੱਤ ਸਾਂਭਦੇ ਆ ਨਾ, ਉਹ ਤੈਨੂੰ ਪਤਾ ਵਾ ਤੇ ਮੈਨੂੰ ਪਤਾ ਵਾ। ਤੇ ਮੈਂ ਪਹਿਲਾਂ ਆਪਣੇ ਆਪ ਨੂੰ ਉੱਥੇ ਰੱਖ ਲਿਆ ਵਾ ਵੀ ਇਹ ਤੇ ਕੁਵਾਰੇ ਨੀ ਕਿਸੇ ਦੇ ਬਣਦੇ ਤੇ ਵਿਆਹ ਕਿੱਥੋਂ ਬਣਨੇ ਆ। ਤੇ ਨਾਲੇ ਤੇਰੇ ਪਿੱਛੇ ਲੱਗੇ ਆ, ਉਹ ਗਾਂਹ ਨੂੰ ਵੇਖੋ ਕੀ ਕਰਦੇ ਆ। ਉਹ ਮੈਂ ਨੀ ਇਹਨਾਂ ਨੂੰ ਕੋਈ ਆਸ ਉਮੀਦ ਰੱਖੀ। ਤੇ ਕੁੜੀ ਠੀਕ, ਜਿਹੜੀ ਕੁੜੀ ਆ ਨਾ, ਮਾਂ ਉਹਦੀ ਮੈਂ ਉੱਥੇ ਵਿਆਹੂੰਗੀ ਜਿੱਥੇ ਮੇਰਾ ਜੀ ਕਰੂਗਾ। ਤੇਰੇ ਪਿੱਛੇ ਤਾਂ ਮੈਂ ਕਦੇ ਵੀ ਨੀ ਲੱਗਦੀ, ਕੁੜੀ ਨੂੰ ਖੂਹ 'ਚ ਧੱਕਾ ਦੇ ਦੂੰਗੀ, ਪਰ ਤੇਰੇ ਹੱਥ ਦਾ ਰਿਸ਼ਤਾ ਨਹੀਂ ਲੈਂਦੀ।
ਹੱਦ ਹੋ ਗਈ ਏ ਭਾਬੀ, ਇਹੋ ਜਿਹੇ ਕੰਮ ਨਾ ਕਰਿਆ ਕਰ।
ਨਹੀਂ ਆਹ ਬੰਨੇ ਤੇਰੇ ਗੜੀ ਹੱਥ ਆੜਾ ਵੀਰ ਵੀਰ ਦੇ ਹੱਕਾਂ ਲਾਉਂਦੀ ਆ ਨਾ, ਇਹ ਬੰਦ ਕਰ, ਠੀਕ ਵਾ? ਤਾਂ ਆਪਣਾ ਜੁੱਲੀ ਜਿਸ ਤਰ੍ਹਾਂ ਚੁੱਕ ਤੇ ਜਾ ਇੱਥੋਂ ਨਿਕਲ ਟਾਈਮ ਨਾਲ। ਇੱਕ ਆਪ ਬੈਠੀ ਆ, ਇੱਕ ਆਪਣਾ ਨਾਲ ਦਾ ਲੈ ਕੇ ਬਿਠਾ ਲਿਆ ਵਾ।
ਕੋਈ ਗੱਲ ਨਹੀਂ
ਕੋ ਕੋਈ ਮੂੰਹੋਂ ਗੱਲ ਨਾ ਕਰੇ, ਜੇ ਗੱਲ ਹੋਏ ਤੇ ਗੱਲ ਦਾ ਇਸ਼ੂ ਬਣਾ ਲਾਂ ਮੈਂ ਤੇ ਕਹਾ ਲਾ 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 ਹੋ ਜੇ, ਜਿਹੜਾ ਘਰ ਸਾਡੇ ਨਹੀਂ ਤਮਾਸ਼ਾ ਲੱਗਾ ਉਹ ਵੀ ਲਾਦਾ। ਆ ਜੁੜੇ ਤੇਰੇ ਗੜੀ ਹੱਥ, ਨਿਕਲ ਜਾ ਇੱਥੋਂ ਜਾ।
ਭਾਬੀ, ਜੇ ਕਿਸੇ ਨੇ ਸੁਣ ਲਈ ਨਾ ਇਹ ਗੱਲ ਤੇ ਆਪਣਾ ਆਪ ਬਚਾ ਲਈ ਫਿਰ।
ਕੀ ਕਰਾਂ ਮੈਂ, ਇੰਨੀ ਬੇਇੱਜ਼ਤੀ, ਮੈਨੂੰ ਸਮਝ ਨਹੀਂ ਗਈ ਆਉਂਦੀ ਇਹਦਾ ਮੈਂ ਕੀ ਮਾੜਾ ਕੀਤਾ ਵਾ। ਜੇ ਮੈਂ ਆਪਣੀ ਭਤੀਜੀ ਦਾ ਰਿਸ਼ਤਾ ਖੰਡ ਡਈ ਆ ਤੇ ਕੁਛ ਸੋਚ ਸਮਝ ਕੇ ਖੰਡ ਡਈ ਆ। ਮੈਂ ਤੇ ਇਹੋ ਚਾਹੁੰਦੀ ਆ ਨਾ ਮੇਰੀ ਭਤੀਜੀ ਸਾਰੀ ਉਮਰ ਸੁੱਖ ਲਵੇ, ਪਰ ਪਤਾ ਨਹੀਂ ਇਹਦੇ ਸਿਰ ਤੇ ਕੀ ਹੋ ਗਿਆ ਵਾ, ਇਹ ਕਿਉਂ ਮਾੜੀ ਲੱਗਦੀ ਇੰਨੀ।
ਹਾਏ, ਮੈਨੂੰ ਤੇ ਸੋਨਾ ਵੀ ਨਹੀਂ ਲੱਭਾ, ਮੰਮੀ ਨੇ ਰੱਖ ਕਿੱਥੇ ਲਿਆ ਵਾ? ਉਹ ਹੁੰਦਾ ਨਾ ਸੋਨਾ ਤੇ ਸੋਨੇ ਦੀ ਤੇ ਕੀਮਤ ਹੀ ਬੜੀ ਆ, ਤੇ ਬਾਅਦ ਚ ਮੇਰੇ ਕੰਮ ਆਉਣਾ ਸੀ, ਫਿਰ ਮੈਨੂੰ ਕੋਈ ਟੈਨਸ਼ਨ ਲੈਣ ਦੀ ਨਹੀਂ ਸੀ ਲੋੜ। ਇੱਕ ਵਾਰੀ ਲੱਭ ਜੇ ਨਾ ਕਿਤੇ ਫੇਰ ਆ। ਮੈਂ ਤੇ ਸਾਰੀ ਅਲਮਾਰੀ ਵੀ ਫੋਲ ਲਈ ਆ। ਮੈਂ ਕਿੱਥੇ
ਨੀ ਤੂੰ ਦੱਸ, ਕੱਲੀ ਇੱਥੇ ਬਹਿ ਕੇ ਬੁੜ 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 ਕਰੀ ਜਾਨੀ ਆ, ਤੂੰ ਮੈਨੂੰ ਇੱਕ ਗੱਲ ਸਮਝਾ, ਤੂੰ ਚਾਹੁੰਦੀ ਕੀ ਆ?
ਕੀ ਹੋਇਆ ਮੰਮੀ ਹੁਣ ਤੁਹਾਨੂੰ?
ਨਹੀਂ ਮੈਨੂੰ ਕੀ ਹੋਣਾ ਵਾ, ਤੂੰ ਮੈਨੂੰ ਇਹ ਦੱਸ ਵੀ ਹਾਂ ਕਿਹਨੂੰ ਪੁੱਛ ਕੇ ਕੀਤੀ ਓ?
ਤੇ ਮੰਮੀ ਫਿਰ ਮੈਂ ਕੀ ਕਰਦੀ, ਸਾਰੇ ਜਾਣੇ ਤੇ ਮੇਰੇ ਪਿੱਛੇ ਪਏ ਸੀ ਤੇ ਡੈਡੀ ਤੁਹਾਨੂੰ ਪਤਾ ਹੁਣ ਡੈਡੀ ਵੀ ਕਹਿਣ ਡਏ ਤੇ ਡੈਡੀ ਦਾ ਕਿਹਾ ਕਿੱਦਾਂ ਮੋੜ ਦਿੰਦੀ ਮੈਂ।
ਅੱਛਾ, ਇਹ ਸਾਰੇ ਤੇਰੇ ਪਿੱਛੇ ਪਏ ਸੀ ਤੇ ਮੇਰੇ ਪਿੱਛੇ ਕੋਈ ਨਹੀਂ ਪਿਆ ਹੈ? ਜਦੋਂ ਮੈਂ ਤੇਰੇ ਨਾਲ ਖਲੋਤੀ ਆ ਤੇ ਤੇਰੇ ਜ਼ਬਾਨ ਚੋਂ ਕਿੱਦਾਂ ਹਾਂ ਨਿਕਲੀ ਆ? ਮੇਰੇ ਸਾਹਮਣੇ ਤੂੰ ਰੋਨੀ ਵਿਲਕਦੀ ਆ ਵੀ ਮੰਮੀ ਮੈਂ ਨਹੀਂ ਵਿਆਹ ਕਰਾਉਣਾ, ਮੈਂ ਨਹੀਂ ਵਿਆਹ ਕਰਾਉਣਾ, ਤੇ ਪਿਓ ਤੇਰੇ ਨੇ ਗੱਲ ਕੀਤੀ ਤੇ ਝੱਟ ਹਾਂ ਕਰਕੇ ਬਹਿ ਗਈ ਆ।
ਤੇ ਮੰਮੀ ਫਿਰ ਮੈਂ ਕੀ ਕਰਦੀ ਹੁਣ, ਬਾਰ-ਬਾਰ ਕੋਈ ਕਹੇ ਤਾਂ ਕੀ ਕਵਾਂ? ਪਰ ਮੈਂ ਡੈਡੀ ਨੂੰ ਇੱਕ ਗੱਲ ਕਹਿਤੀ ਆ ਵੀ ਜਿ- ਜਿੰਨੀ ਦੇਰ ਮੇਰੇ ਐਗਜ਼ਾਮ ਨਹੀਂ ਨਾ ਹੁੰਦੇ ਉਨੀ ਦੇਰ ਵਿਆਹ ਦਾ ਨਾਂ ਨਾ ਲਿਓ। ਤੇ ਮੈਂ ਬਸ
ਇਹ ਇਹ ਤੇਰੀਆਂ ਹੀ ਗੱਲਾਂ ਵਾ ਨਾ, ਸਾਰੀਆਂ ਮੰਨੀ ਜਾਣੀਆਂ ਉਹਨਾਂ ਨੇ, ਵੇਖੀ ਤੇ ਸਹੀ। ਹਾਂ ਤਾਂ ਹਾਂ ਹੁਣ ਮੈਨੂੰ ਨਾ ਰੋਈ ਚੰਗਾ, ਨਾ ਮੈਨੂੰ ਕੁਛ ਕਹੀਂ ਕਿ ਮੈਂ ਨਹੀਂ ਵਿਆਹ ਕਰਾਉਣਾ ਤੇ ਡੈਡੀ ਇਦਾਂ ਕਰਦੇ ਤੇ ਉਦਾਂ ਕਰਦੇ ਆ। ਆਪਣੀ ਜ਼ਬਾਨ ਤੇ ਰਹੀ ਹੁਣ, ਲੱਗੀ ਸਮਝ ਨਾ? ਇੱਕ ਵਾਰੀ ਮੈਨੂੰ ਤੇ ਪੁੱਛ ਲੈਂਦੀ ਹਾਂ ਗੱਲ ਕਰਨ ਲੱਗੀ, ਮੈਨੂੰ ਕੋਈ ਪਤਾ ਹੀ ਨਹੀਂ ਆ ਤੇ ਮੈਨੂੰ ਲੋਕੀ ਮਿਹਣੇ ਮਾਰਨ ਡਏ ਆ। ਹੈ ਆੜੀ ਭੂਆ ਵਾ ਤੇਰੀ ਫਨ ਖਲਾਰ ਕੇ ਮੈਨੂੰ ਕਹਿਣ ਡਈ ਆ ਇਹ ਹੁਣ ਤੂੰ ਕੀ ਕਰ ਲੇਂਗੀ, ਹੁਣ ਤੇ ਅਮਨ ਨੇ ਵੀ ਹਾਂ ਕਰਤੀ ਆ ਤੇ ਮੈਨੂੰ ਕੁਤੜੀ ਨੂੰ ਪਤਾ ਹੀ ਨਹੀਂ ਕਿ ਅਮਨ ਹੁਣਾਂ ਨੇ ਹਾਂ ਕੀਤੀ ਆ।
ਤੇ ਮੰਮੀ ਮੇਰੇ ਮਨ 'ਚ ਤੁਹਾਨੂੰ ਪਤਾ ਹੋਣਾ ਡੈਡੀ ਨੇ ਤੁਹਾਡੇ ਨਾਲ ਗੱਲ ਕੀਤੀ ਹੋਣੀ ਆ ਤਾਂ ਕਿਹਾ।
ਨਹੀਂ ਡੈਡੀ ਤੇਰਾ ਬੜਾ ਪੱਧਰਾ ਵਾ ਹੈ, ਉਹ ਵੀ ਮੇਰੇ ਨਾਲ ਮਿਹਣੋ ਕਮਣੀ ਹੋਣ ਡਿਆ ਰਾਤੀ। ਕੁੜੀ ਨੇ ਹੁਣ ਹਾਂ ਕਰਤੀ ਆ ਤੇ ਹੁਣ ਤੂੰ ਵੇਖੀ ਤੇਰਾ ਕੀ ਬਣਦਾ ਵਾ ਜੇ ਤੂੰ ਉਹਨੂੰ ਚੁੱਕਣਾ ਦਿੱਤੀ।
ਤੇ ਮੰਮੀ ਮੈਂ ਹਾਂ ਹੀ ਕੀਤੀ, ਵਿਆਹ ਤੇ ਨਹੀਂ ਨਾ ਕਰਾ ਲਿਆ ਮੈਂ।
ਨਹੀਂ ਮਗਰ ਰਹਿ ਗਿਆ ਵਾ, ਜਦੋਂ ਹਾਂ ਕਰਤੀ ਆ ਤਾਂ ਸਭ ਕੁਝ ਵਿੱਚ ਹੀ ਆ, ਉਹ ਸਾਰੇ ਅਗਲੇ ਵਿਆਹ ਰੱਖਣ ਨੂੰ ਫਿਰਦੇ ਤੇਰਾ ਹੁਣ।
ਆ ਮਗਰ ਰਹਿ ਗਿਆ, ਕੋਈ ਨੀ ਕੋਈ ਨੀ ਵੇਖੀ ਜਾਊਗੀ। ਮੈਂ ਮੰਮੀ ਓਦਾਂ ਹੀ ਹਾਂ ਕਰਤੀ ਵੀ ਬਾਰ-ਬਾਰ ਮੇਰੇ ਪਿੱਛੇ ਨਾ ਪੈਣ, ਬਾਅਦ 'ਚ ਇਹਨਾਂ ਨੇ ਮੈਨੂੰ ਕਿਹੜਾ ਚੰਡੀਗੜ੍ਹ ਜਾਣ ਦੇਣਾ। ਮੈਂ
ਚੱਲ ਕੋਈ ਨਹੀਂ, ਜਿੱਦਾਂ ਹਾਂ ਕੀਤੀ ਆ ਏਦਾਂ ਓਦਾਂ ਹੀ ਵਿਆਹ ਹੀ ਕਰ ਲਈ ਚੰਗਾ, ਮੁੜ ਕੇ ਨਾ ਮੈਨੂੰ ਕਹੀਂ ਕੁਛ, ਬਸ ਆਪਣੀ ਹੁਣ ਜ਼ਬਾਨ ਤੇ ਰਹੀ। ਮੈਨੂੰ ਸਾਰੇ ਮਾੜੀ ਕਰੀ ਜਾਂਦੇ ਆ ਕਿ ਤੂੰ ਮਾੜੀ ਆ, ਤੂੰ ਕੁੜੀ ਨੂੰ ਪੁੱਠੀ ਸਿੱਖਿਆ ਦਿੰਨੀ ਆ, ਤੇ ਕੁੜੀ ਤੇ ਚੰਗੀ ਬਹੁਤ ਵਾ, ਕੁੜੀ ਤੇ ਵਿਆਹ ਚਾਹੁਣ ਡਈ ਆ, ਹੈ ਉਹ ਤੇ ਹਾਂ ਕਰਨ ਡਈ ਆ ਤੇ ਮੰਨਦੀ ਆ, ਤੇ ਤੂੰ ਹੀ ਵਿੱਚ ਨਾ ਕਰੀ ਜਾਂਦੀ ਆ। ਮੈਂ ਜੂ ਸ਼ਦੈਣ ਹੋਈ ਆ।
ਮੈਂ ਕਿੱਥੋਂ ਵਿਆਹ ਚ ਆਉਣ ਡਈ ਆ, ਤੁਹਾਨੂੰ ਪਤਾ ਹੀ ਹੈ ਮੇਰਾ।
ਨਹੀਂ ਮੈਨੂੰ ਨੀ ਪਤਾ ਤੇਰਾ, ਨਾ ਮੈਨੂੰ ਤੇਰਾ ਪਤਾ ਨਾ ਤੇਰੇ ਪਿਓ ਦਾ ਪਤਾ ਵਾ।
ਹਾਂ
ਜਿਹੜਾ ਆਉਂਦਾ ਸਾਰੇ ਮੈਨੂੰ ਚਾਰ ਗੱਲਾਂ ਸੁਣਾ ਕੇ ਚਲ ਜਾਂਦੇ ਆ, ਤੇ ਤੂੰ ਅਜੇ ਤੇਰੀ ਗੱਲ ਕਰਦੀ ਆ, ਮੈਂ ਮੇਰੇ ਨਾਲ ਤੂੰ ਹੋਰ ਗੱਲਾਂ ਕਰ ਜਾਂਦੀ ਆ ਤੇ ਦੂਜਿਆਂ ਨਾਲ ਤੂੰ ਹੋਰ ਗੱਲਾਂ ਕਰ ਲੈਂਦੀ ਆ।
ਚਲ ਮੰਮੀ ਮੇਰੀ ਗੱਲ ਸੁਣੋ, ਛੱਡੋ, ਮੈਂ ਤੁਹਾਨੂੰ ਕਹਿਣ ਲੱਗੀ ਹਾਂ ਕਿ ਮੈਨੂੰ ਵੀ ਛੋਟੀ ਛੋਟੀਆਂ ਵਾਲੀਆਂ ਬਣਾ ਦਿਓ ਹਾਂ, ਕੁੜੀਆਂ ਪਾਉਂਦੀਆਂ ਬੜੀ ਸੋਹਣੇ ਲੱਗਦੇ ਆ।
ਨੀ ਹਾਏ ਟਾਪਸ ਪਾਏ ਮਾੜੇ।
ਆ ਮੰਮੀ ਕਦੋਂ ਦੇ ਹੁਣ ਪਾਏ ਆ, ਤੇ ਏਦਾਂ ਕਰੋ ਹਾਂ, ਤੁ- ਤੁਹਾਡਾ ਸੋਨਾ ਕਿੰਨਾ ਵਾ ਤੇ ਉਹ ਕਰਾ ਕਰੂ ਕੇ ਮੈਨੂੰ ਵਾਲੀਆਂ ਬਣਾਓ ਥੋੜੀ।
ਅੱਛਾ ਹੁਣ ਮੈਂ ਆਪਣੇ ਸੋਨੇ ਤੜਾ ਕੇ ਤੈਨੂੰ ਮੈਂ ਵਾਲੀਆਂ ਬਣਾ ਕੇ ਦਵਾਂ? ਨੀ ਪਿਓ ਤੇਰੇ ਨੇ ਤੇਰਾ ਵਿਆਹ ਰੱਖਿਆ ਵਾ, ਬਥੇਰਾ ਸੋਨਾ ਮਿਲ ਜਾਣਾ ਤੈਨੂੰ, ਸੈੱਟ ਮਿਲ ਜਾਣੇ ਆ, ਫਿਕਰ ਨਾ ਕਰ, ਵਾਲੀਆਂ ਦੀ ਨਾ ਸੋਚ ਹੁਣ।
ਤੇ ਤੁਸੀਂ ਦੱਸੋ ਤੁਹਾਡਾ ਕਿੱਥੇ? ਨਹੀਂ ਤੇ ਤੁਸੀਂ ਆਪਣਾ ਵਿਖਾਓ, ਕਿੰਨੇ ਸੋਹਣੇ ਸੀ ਤੁਹਾਡੇ ਏਅਰਿੰਗ ਉਹਦੇ ਚ।
ਤੇ ਤੂੰ ਕੀ ਕਰਨਾ ਮੇਰਾ ਸੋਨਾ ਹੈ?
ਓਦਾਂ ਮੈਂ ਕਹਿਣ ਡਈ ਉਹ ਕਿੰਨੇ ਸੋਹਣੇ ਈਅਰਿੰਗ ਤੁਹਾਡੇ, ਉਹ ਵੇਖਨੀ ਆ ਨਾ ਪਾ ਕੇ।
ਪਤਾ ਕਿੰਨਾ ਸੋਨਾ ਮਹਿੰਗਾ ਵਾ? ਤੈਨੂੰ ਮੈਂ ਇੱਥੇ ਖਲਾਰਾ ਪਾ ਦਾਂ, ਅੱਜ ਤੇਰੀ ਭੂਆ ਘਰ ਤੁਰੀ ਫਿਰਨ ਡਈ ਆ ਤੇ ਕੱਲ ਨੂੰ ਹੱਥ ਦੀ ਸਫਾਈ ਕਰਕੇ ਗਾਂਹ ਹੋਏ ਤੇ ਮੈਂ ਕਿਹੜੀ ਮਾਂ ਨੂੰ ਮਾਸੀ ਕਹਿਣਾ ਵਾ? ਗੱਲਾਂ ਕਰਦੀ ਫਿਰਦੀ ਆ, ਸੋਨਾ ਵਿਖਾਲ ਆਪਣਾ, ਇਹ ਖੇਡਾਂ ਨਹੀਂ ਆ। ਸੋਨਾ ਵਿਖਾਲ ਤੈਨੂੰ ਮੈਂ ਖਿਲਾਰਦਾ ਇੱਥੇ ਸੋਨਾ। ਚੁੱਪ ਕਰਕੇ ਬੈਠੀ ਰਹਿ, ਵਿਆਹ ਦੀਆਂ ਸੋਚ ਆਪਣੀ ਦੇ ਹੁਣ ਉੱਥੇ ਸੋਨੇ ਪਾਉਣ ਦੇ ਸੋਚ ਕੇ ਸੈੱਟ ਲੈਣੇ ਆ।
ਮੈਂ ਮੰਮੀ ਕੋਈ ਵਿਆਹ ਨਹੀਂ ਕਰਾਉਣਾ।
ਤੂੰ ਨਹੀਂ ਕਰਾਉਣਾ, ਵੇਖੀ ਸਾਰਾ ਕਰਕੇ ਰਹਿਣਾ ਹੁਣ ਤੇਰਾ, ਜਿਹੜੇ ਗੱਲਾਂ ਕਰਦੀ ਆ ਨਾ ਤੂੰ।
ਹਮ। ਹਾਏ ਹਾਏ, ਮੈਂ ਤੇ ਮੰਮੀ ਨੂੰ ਗੱਲਾਂ ਗੱਲਾਂ 'ਚ ਵੀ ਪੁੱਛਣ ਡਈ ਆ ਪਰ ਦੱਸਣ ਹੀ ਨਹੀਂ ਡੇ। ਕੀ ਕਰਾਂ ਹੁਣ, ਕਿੱਥੋਂ ਲੱਭਾਂ?
ਗੁਸ਼ਰਨ, ਕੀ ਗੱਲ ਹੋ ਗਈ? ਤੁਸੀਂ ਬੜੇ ਚੁੱਪ ਬੈਠੇ ਜੇ।
ਕੋਈ ਗੱਲ ਨਹੀਂ ਆ ਯਾਰ, ਏਦਾਂ ਹੀ ਬਸ।
ਨਹੀਂ, ਕੋਈ ਗੱਲ ਤੇ ਲੱਗਣ ਡਈ ਆ।
ਉਹ ਗੱਲ ਗੁੱਲ ਕੀ ਹੋਣੀ ਆ, ਉਹ ਮੈਨੂੰ ਸਵੇਰੇ ਸੈਰ 'ਚ ਕਹਿੰਦਾ ਸੀਗਾ ਵੀ ਅਮਨ ਫੇਰ ਚੱਲੀ ਚੰਡੀਗੜ੍ਹ।
ਤੇ ਫਿਰ ਕੀ ਹੋ ਗਿਆ?
ਉਹ ਸ਼ਦੈਣੇ ਤੈਨੂੰ ਨਹੀਂ ਪਤਾ, ਉਹ ਹਜੇ ਨਿਆਣੀ ਆ, ਉਹਨੂੰ ਕਿਸੇ ਚੀਜ਼ ਦਾ ਪਤਾ ਨਹੀਂ ਆ, ਠੀਕ ਆ? ਤੇ ਮਾਂ ਮੇਰੀ ਦੀ ਸ਼ਹਿਰ 'ਚ ਸਾਰੇ ਕੰਮ ਹੋਣ ਡੇ ਆ, ਤੇ ਜੇ ਕੱਲ ਨੂੰ ਕੋਈ ਵਾਧਾ ਘਾਟਾ ਹੋ ਗਿਆ ਤੇ ਕੀ ਇੱਜ਼ਤ ਰਹਿਣੀ ਸਾਡੀ?
ਗੁਸ਼ਰਨ, ਉਹ ਏਡੀ ਨਿਆਣੀ ਨਹੀਂ ਹੈਗੀ, ਸਿਆਣੀ ਆ। ਇੰਨਾ ਚਿਰ ਹੋ ਗਿਆ ਉਹਨੂੰ ਪੜ੍ਹਦੀ ਨੂੰ, ਉਹਨੇ ਅੱਜ ਤੱਕ ਨਹੀਂ ਕੋਈ ਇਦਾਂ ਦਾ ਕੰਮ ਕੀਤਾ ਤੇ ਹੁਣ ਹੀ ਕਰੂਗੀ?
ਯਾਰ ਮੈਨੂੰ ਉਹ ਚੀਜ਼ ਦਾ ਨਹੀਂ ਪਤਾ, ਪਰ ਮੇਰਾ ਦਿਲ ਡਰਨ ਡਿਆ ਈ।
ਮੇਰੀ ਗੱਲ ਸੁਣੋ, ਹੁਣ ਮੰਮੀ ਵੀ ਮੰਨੇ ਆ, ਡੈਡੀ ਵੀ ਮੰਨੇ ਆ, ਜੇ ਤੁਸੀਂ ਕੋਈ ਗੱਲ ਕੀਤੀ ਨਾ ਫਿਰ ਤੁਹਾਨੂੰ ਪਤਾ ਘਰ 'ਚ ਲੜਾਈ ਪੈ ਜਾਣੀ ਆ ਤੇ ਤੁਸੀਂ ਫਿਰ ਸਾਰਿਆਂ ਨੂੰ ਬੁਰੇ ਲੱਗਣੇ ਜੇ।
ਤਾਂ ਹੀ ਤੇ ਮੈਂ ਤਾਂ ਹੀ ਮੈਂ ਚੁੱਪ ਕਰਕੇ ਬੈਠਾ।
ਕੋਈ ਗੱਲ ਨਹੀਂ, ਅਮਨ ਏਡੀ ਨਿਆਣੀ ਨਹੀਂ ਹੈਗੀ, ਸਿਆਣੀ ਆ, ਉਹ ਇਹੋ ਜਿਹਾ ਕੋਈ ਕਦਮ ਨਹੀਂ ਚੁੱਕਦੀ ਜਿਹੜਾ ਤੁਹਾਨੂੰ ਡਰ ਲੱਗਣ ਡਿਆ ਵਾ।
ਤੇ ਪਰ ਜੇ ਦਲਜੀਤ ਕੰਮ ਕੋ ਪੁੱਠਾ ਹੋ ਗਿਆ ਤੇ ਫੇਰ?
ਗੁਸ਼ਰਨ, ਮੈਨੂੰ ਉਹ ਤੇ ਵਿਸ਼ਵਾਸ ਵਾ, ਇਦਾਂ ਦੀ ਨਹੀਂ ਹੈਗੀ।
ਤੈਨੂੰ ਵਿਸ਼ਵਾਸ ਵਾ ਨਾ, ਪਰ ਮੇਰਾ ਉਦੋਂ ਦਾ ਵਿਸ਼ਵਾਸ ਉੱਠ ਗਿਆ ਵਾ।
ਤੁਹਾਨੂੰ ਹੋ ਸਕਦਾ ਤੁਹਾਨੂੰ ਗਲਤੀ ਵੀ ਲੱਗੀ ਹੋਵੇ।
ਗਲਤੀ ਨਹੀਂ ਆ ਦਲਜੀਤ, ਗਲਤੀ ਇੱਕ ਵਾਰ ਹੁੰਦੀ ਆ।
ਪਰ ਮੇਰਾ ਮਨ ਨਹੀਂ ਮੰਨਦਾ ਵੀ ਇਦਾਂ ਦਾ ਕੁਝ ਕਰੂਗੀ। ਤੁਸੀਂ ਟੈਨਸ਼ਨ ਨਾ ਲਓ। ਹੁਣ ਤੁਹਾਨੂੰ ਪਤਾ ਵੀ ਮੰਮੀ ਡੈਡੀ ਸਾਰੇ ਮੰਨੇ ਆ ਵੀ ਚੱਲ ਉਹਦੇ ਪੇਪਰ ਆ ਤੇ ਉਹਨੇ ਦੇਣੇ ਤੇ ਹੈਗੇ ਹੀ ਆ ਨਾ ਹੁਣ।
ਚੱਲ ਠੀਕ ਆ, ਜੇ ਉਹਨੇ ਪੇਪਰ ਦੇਣੇ ਆ ਨਾ ਤੇ ਫਿਰ ਮੰਮੀ ਨਾਲ ਜਾਊਗੀ ਉਹਦੇ, ਇਹ ਮੇਰੀ ਸ਼ਰਤ ਆ।
ਗੁਸ਼ਨ, ਜੇ ਹੁਣ ਤੁਹਾਨੂੰ ਪਤਾ ਨਾ ਜੇ ਤੁਸੀਂ ਕੋਈ ਗੱਲ ਕੀਤੀ ਮੰਮੀ ਨੇ ਫੇਰ ਤੁਹਾਡੇ ਦੁਆਲੇ ਹੋ ਜਾਣਾ ਵਾ।
ਤੇ ਫਿਰ ਤੂੰ ਆਪ ਕਰ ਲਾ ਕਿਸੇ ਤਰੀਕੇ ਨਾਲ। ਜੇ ਮੈਂ ਭੂਆ ਨੂੰ ਕਹਿਣਾ ਤੇ ਭੂਆ ਦੁਆਲੇ ਹੋਏ ਨਾ, ਫਿਰ ਗੱਲ ਕਰੇ ਕੌਣ ਬਾਅਦ ਚ?
ਚੱਲ ਇੱਕ ਵਾਰੀ ਉਹਨੂੰ ਜਾ ਤੇ ਲੈਣ ਦੋ।
ਹੁਣ ਗੱਲ ਕਿਸੇ ਨੇ ਕਰਨੀ ਨਹੀਂ ਆ ਤੇ ਬਾਅਦ ਸਾਰੀ ਗੱਲ ਹਟ ਤੇ ਆਉਣੀ ਆ।
ਤੇ ਉਹਨੂੰ ਜਾ ਤੇ ਲੈਣ ਦੋ।
ਠੀਕ ਆ, ਕੋਈ ਚੰਗੇ ਭਲੇ ਘਰ 'ਚ ਹੈਗੇ ਸੀ, ਇਹਨਾਂ ਦੇ ਹੁੰਦਿਆਂ ਸਾਰਾ ਕੰਮ ਹੋ ਗਿਆ।
ਚੱਲ ਉਹਨੂੰ ਜਾ ਲੈਣ ਦੋ, ਬਹੁਤੀ ਗੱਲ ਹੋਊਗੀ ਤੇ ਮਗਰ ਉਹਦੇ ਫੇਰਾ ਮਾਰ ਆਇਓ ਜਾ ਕੇ, ਹੋਰ ਕੀ ਆ, ਉਹਨੂੰ ਮਿਲ ਆਇਓ।
ਦਲਜੀਤ, ਜਿਹੜੀ ਗੱਲ ਤੂੰ ਕਹਿਣ ਡਈ ਆ ਨਾ, ਉਹ ਤੈਨੂੰ ਨਹੀਂ ਚੀਜ਼ ਦਾ ਪਤਾ, ਮੈਨੂੰ ਸਭ ਕੁਝ ਦਿਖਣ ਡਿਆ ਵਾ। ਮੈਨੂੰ ਪਤਾ ਕਿਸੇ ਨੇ ਗੱਲ ਮੰਮੀ ਨਾਲ ਨਹੀਂ ਕਰਨੀ, ਮੈਨੂੰ ਆਪ ਹੀ ਕਰਨੀ ਪੈਣੀ ਹੈ।
ਗੁਸ਼ਰਨ, ਤੁਸੀਂ ਤੇ ਨਾ ਤੇ ਤੁਹਾਨੂੰ ਪਤਾ ਨਾ ਮੰਮੀ ਨੇ ਫੇਰ ਤੁਹਾਡੇ ਦੁਆਲੇ ਹੋ ਜਾਣਾ ਵਾ।
ਕੋਈ ਗੱਲ ਨਹੀਂ, ਕੀ ਕਰ ਲੂ ਮੰਮੀ, ਸਿਰ ਪਾੜ ਦੂ ਮੇਰਾ? ਕੁਛ ਨਹੀਂ ਹੁੰਦਾ। ਗੱਲ ਤੇ ਮੈਨੂੰ ਕਰਨੀ ਪੈਣੀ, ਤਾਂ ਬੈਠਿਆਂ ਗੱਲ ਨਹੀਂ ਕੀ ਬਣਨੀ।
ਤੇ ਵੇਖ ਲਾ, ਤੁਸੀਂ ਵੀ ਨਹੀਂ ਮੰਨਦੇ।
ਨਹੀਂ, ਮੈਂ ਨਹੀਂ ਮੰਨਦਾ।
ਜਾਓ ਕਰਕੇ ਵੇਖ ਲਓ ਫਿਰ ਮੰਮੀ ਕੀ ਕਹਿੰਦੇ ਆ।
ਮੰਨਾਂ ਕਿੱਦਾਂ, ਉਹ ਭੈਣ ਆ ਮੇਰੀ, ਮੈਨੂੰ ਦੁੱਖ ਹੁੰਦਾ ਉਹਦਾ।
ਮੈਨੂੰ ਪਤਾ ਦੁੱਖ ਤੇ ਆਉਂਦਾ ਵਾ, ਉਹ ਕਿਹੜਾ ਨਿਆਣੀ ਆ।
ਠੀਕ ਆ, ਦੁਨੀਆ ਬੜੀ ਖਰਾਬ ਆ।
ਚੱਲ ਵੇਖ ਲਓ ਮੰਮੀ ਨਾਲ ਗੱਲ ਕਰਕੇ ਕੀ ਕਹਿੰਦੇ ਮੰਮੀ।
ਕੋਈ ਨਾ, ਕਰਦਾ ਮੈਂ।
ਚੱਲ ਆ ਜਾਓ ਅੰਦਰ ਚੱਲੀਏ।
ਲੈ ਵੀ ਗੁਰਜਿੰਦਰ ਸਿਆਂ, ਤੁਸੀਂ ਤਾਂ ਨਾ ਮੇਰੇ ਮਨ ਦਾ ਗੁਬਾਰ ਜਿਹਾ ਨਾ ਉਹ ਠੰਡਾ ਕਰਤਾ ਗੱਲ ਕਰ ਦੱਸ ਕੇ।
ਉਹ ਭਾਜੀ ਅੱਜ ਨਹੀਂ ਤੇ ਕੱਲ੍ਹ ਰਿਸ਼ਤਾ ਤਾਂ ਅਸੀਂ ਕਰਨਾ ਸੀ
ਹੂੰ ਓਏ ਆਹੋ ਇਹ ਤੇ ਹੈ ਹੀ ਆ।
ਤੇ ਬਾਹਰ ਕਿਸੇ ਦਾ ਲੈਂਦੇ ਤੇ ਸੌ ਮਨ ਤੇ ਦਿਮਾਗ 'ਚ ਹੋਣੀ ਸੀ ਗੱਲਾਂ।
ਹੂੰ ਹੂੰ ਆਹੋ ਗੱਲ ਤੇ ਤੁਹਾਡੀ ਵੀ ਸਹੀ ਆ।
ਚਲੋ ਹੁਣ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਵਾ, ਬੰਦੇ ਕਿੱਦਾਂ ਦੇ ਆ ਨਾ, ਸਭ ਕੁਝ ਤੁਸੀਂ ਜਾਣਦੇ ਜੇ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਹਾਂ, ਤੇ ਮੇਰੇ ਮਨ ਨੂੰ ਤਸੱਲੀ ਹੈਗੀ ਆ ਇਸ ਗੱਲ ਦੀ।
ਨਾਲੇ ਨਾ ਗੱਲ ਇੱਕ ਹੋਰ ਵਾ ਵੀ ਸਾਡੇ ਜਿੰਨਾ ਵੀ ਕਾਰੋਬਾਰ ਹੈ ਅੱਖਾਂ ਦੇ ਸਾਹਮਣੇ ਆ। ਇੱਕ ਬੰਦਾ ਮਾਰਦਾ ਵਾ ਕੋਈ ਝੂਠ ਜਾਂ ਤੀਜੇ ਬੰਦੇ ਨੇ ਕਹਿਣਾ ਉੱਥੇ ਐਉਂ ਹੈ ਜਿਉਂ, ਅਸੀਂ ਤੁਹਾਨੂੰ ਉਹੀ ਗੱਲ ਦੱਸੀ ਹੈ ਜੋ ਉੱਥੇ ਹੈਗੀ ਆ। ਇੱਕ ਪਰਸੈਂਟ ਦਾ ਵੀ ਝੂਠ ਨਹੀਂ ਇਹ ਗੱਲ ਦੇ ਵਿੱਚ, ਠੀਕ ਨੀ? ਅਸੀਂ ਜੋ ਵੇਖਿਆ ਉਹ ਤੁਹਾਨੂੰ ਦੱਸਿਆ ਵਾ ਵੀ ਕਿਤੇ ਬਾਹਰੋਂ ਵੀ ਬੰਦੇ ਨੂੰ ਕਿਤੇ ਕੱਲ੍ਹ ਨੂੰ ਪਤਾ ਲੱਗ ਜਾਏ ਤੇ ਇਹ ਆ ਵੀ ਮੇਰੀ ਜਿਹੜੀਆਂ ਅੱਖਾਂ ਵਾ ਨਾ ਇਹ ਨੀਵੀਆਂ ਹੁਣ ਕਿਤੇ ਗਾੜੀ।
ਉਹ ਕਿੱਦਾਂ ਦੀਆਂ ਗੱਲਾਂ ਕਰਦੇ ਭਾਜੀ ਤੁਸੀਂ। ਉਹ ਸਾਨੂੰ ਤੁਹਾਡੇ ਤੇ ਪੂਰਾ ਯਕੀਨ ਵਾ। ਚੱਲ ਕੋਈ ਲਾਂਭ ਦਾ ਬੰਦਾ ਹੁੰਦਾ ਤੇ ਅਸੀਂ ਸੌ ਪੁੱਛ ਪੜਤਾਲ ਕਰਨੀ ਸੀ, ਹੁਣ ਤੇ ਘਰ ਵਾਲੀ ਗੱਲ ਵਾ।
ਨਾਲੇ ਯਾਰ ਸਾਡੀ ਵੀ ਧੀਆਂ ਵਰਗੀਆਂ, ਅਸੀਂ ਕਿੰਨਾ ਕੁ ਆਪਣੇ ਧੀ ਪੁੱਤ ਦਾ ਮਾੜਾ ਸੋਚਾਂਗੇ ਹੈ। ਅਸੀਂ ਤੇ ਕਹਿੰਦੇ ਆ ਵੀ ਇਹ ਆ ਵੀ ਸਾਰੀ ਜ਼ਿੰਦਗੀ ਮੁੜ ਕੇ ਵਧੀਆ ਤਰੀਕੇ ਨਾਲ ਲੰਘੇ ਤੇ ਐ ਵਧੀਆ ਸਾਰਾ ਕੁਝ ਤਰੀਕੇ ਨਾਲ ਸਾਰਾ ਕੰਮ ਹੋ ਜੇ।
ਚਲੋ ਇਹ ਤਾਂ ਅੱਗੇ ਪਰਮਾਤਮਾ ਦਾ ਹੱਥ ਵਿੱਚ ਹੁੰਦਾ ਵਾ, ਬੱਚਿਆਂ ਦੀ ਕਿਸਮਤ ਨਾ ਅੱਗੇ ਰੱਬ ਹੀ ਜਾਣਦਾ ਵਾ ਕੀ ਲਿਖਿਆ ਵਾ।
ਹਾਂ
ਚਲੋ ਆਪਣੇ ਲਈ ਤਾਂ ਚੰਗਾ ਕਰਦਾ ਹਰ ਬੰਦਾ।
ਵੇਖ ਕੇ ਜਿੰਦਰ ਸਿਆਂ, ਹੁਣ ਕਿਸੇ ਦਾ ਢਿੱਡ ਫੋਲ ਕੇ ਤਾਂ ਨੀਗਾ ਵੇਖਿਆ ਜਾਂਦਾ। ਦੁਨੀਆਦਾਰੀ ਤਾਂ ਹੁਣ ਇਤਨਾ ਹੀ ਆ, ਉੱਤੋਂ ਉੱਤੋਂ ਵੇਖੀਦਾ ਹਰ ਇੱਕ ਬੰਦੇ ਨੂੰ, ਤੇ ਪਰ ਇੱਕ ਗੱਲ ਵਾ, ਇਹ ਬੰਦੇ ਅੰਦਰੋਂ ਵੀ ਬੜੇ ਨਰਮ।
ਠੀਕ ਆ ਭਾਜੀ, ਚਲੋ
ਹਾਂ ਤੁਸੀਂ ਆਹ ਮੁੰਡਾ ਉਦੋਂ ਵੇਖਿਆ ਸੀ ਨਾ ਇੱਥੇ, ਤੇ ਵੇਖ ਲਾ ਨਹੀਂ ਤੇ ਆਖੇ ਲੈ ਮੇਰਾ ਇੰਨਾ ਕਾਰੋਬਾਰ ਆ, ਮੈਨੂੰ ਕੀ ਲੋੜ ਪਈ ਹੈ, ਪਿੰਡੋਂ ਫੋਨ ਆਇਆ ਕਿਸੇ ਦਾ ਤੇ ਮੈਨੂੰ ਕੀ ਲੋੜ ਹੈ ਦਵਾਈਆਂ ਦਵਾਈਆਂ ਦੇਣ ਦੀ।
ਹਾਂਜੀ ਹਾਂਜੀ,
ਵੇਖ ਲਾ ਤੇ ਜ਼ਬਾਨ ਨਾਲ ਕਹੇ, ਸਮਝ ਲੈ ਜਿਹੜਾ ਬੰਦਾ ਇੱਥੇ ਆ ਸਕਦਾ ਬੰਦਾ ਕਿੱਥੇ ਨਹੀਂ ਜਾ ਸਕਦਾ।
ਇਹ ਤਾਂ ਗੱਲ ਹੈਗੀ ਆ, ਬਾਕੀ ਆਪ ਆਪਣੇ ਸੰਸਕਾਰ ਹੁੰਦੇ ਘਰਾਂ ਦੇ।
ਹੈਂ ਬਲ ਪਲ ਉਹ ਤੇ ਗੱਲ ਆ।
ਆਹੋ
ਤੇ ਬਾਕੀ ਚਲੋ ਜੋ ਸਾਡੀ ਧੀ ਦੇ ਸੰਜੋਗ ਵਾ
ਚਲੋ ਅੱਗੇ ਮਾਲਕ ਤੇ ਸਾਰਾ ਕੁਝ।
ਜਿੱਥੇ ਆ, ਬਿਲਕੁਲ ਜੀ ਬਿਲਕੁਲ, ਸੰਜੋਗ ਜੋਰਾਵਰ ਹੁੰਦੇ ਤੈਨੂੰ ਪਤਾ ਤਾਂ ਹੈਗਾ, ਠੀਕ ਨੀ?
ਹਾਂਜੀ
ਜਿੱਥੇ ਚਲੋ ਮਹਾਰਾਜ ਨੇ ਕਰਨਾ ਉੱਥੇ ਹੋ ਹੀ ਜਾਣਾ ਵਾ। ਕਈ ਵਾਰੀ ਲੱਖ ਨਾ ਕਰੀਦੀ ਆ ਤੇ ਉੱਥੇ ਹੀ ਹੋ ਜਾਂਦਾ ਸਭ ਕੁਛ।
ਬਸ ਬਸ,
ਹੈਂ ਤੇ ਕਿਸੇ ਵੇਲੇ ਗੱਲ ਦਾ ਚਿੱਤ ਖਿਆਲ ਵੀ ਨਹੀਂ ਹੁੰਦਾ ਤੇ ਰਿਸ਼ਤਾ ਉੱਥੇ ਵੀ ਹੋ ਜਾਂਦਾ ਵਾ।
ਆਹ ਗੱਲ ਤਾਂ ਸੰਜੋਗਾਂ ਦੀ ਹੈ ਨਾ।
ਗੱਲ ਤੇ ਸੰਜੋਗਾਂ ਦੀ ਸਾਰੀ।
ਆਹ
ਚਲੋ ਅਸੀਂ ਤੇ ਕਹਿੰਦੇ ਆ ਵੀ ਚਲੋ ਜੋ ਵੀ ਹੈ ਨਾ ਵੀ ਬਹੁਤਾ ਵਧੀਆ ਵਾ, ਬੰਦੇ ਨਹੀਂ ਅੱਜ ਕੱਲ੍ਹ ਲੱਭਦੇ। ਜਿਸ ਤਰ੍ਹਾਂ ਮਰਜ਼ੀ ਹੈ ਨਾ, ਗੰਦ ਦੁਨੀਆ ਤੇ ਬਹੁਤ ਤੁਰਿਆ ਫਿਰਦਾ ਵਾ।
ਇਹ ਤਾਂ ਗੱਲ ਹੈਗੀ ਭਾਜੀ। ਅੱਜ ਕੱਲ੍ਹ ਨਾ
ਵੀਹ ਵੀਹ ਵਾਇਲ ਲੱਗੇ ਆ ਲੋਕਾਂ ਦੇ ਨਿਆਣਿਆਂ ਨੂੰ, ਤੇ ਪਰ ਲੋਕੀ ਕਰੀ ਜਾਂਦੇ ਮਾਵਾਂ ਨਾ ਸਾਡਾ ਪੁੱਤ ਕਦੇ ਉੱਥੇ ਛਾਉ ਨਹੀਂ ਜਾਂਦਾ, ਉਹ ਨਹੀਂ ਜਾਂਦਾ, ਸਾਨੂੰ ਪਤਾ ਨਾ ਕੀ ਬਣ ਰਿਹਾ ਦੁਨੀਆ ਤੇ।
ਚਲੋ ਮਾਂ ਮਾਂ ਪਿਓ ਤਾਂ ਆਪਣੇ ਬੱਚੇ ਤੇ ਤਾਰੀਫ ਹੀ ਕਰਦੇ ਆ, ਤੇ ਗਾੜੀ ਬੱਚੇ ਦੀ ਗਲਤੀ ਆ ਨਾ।
ਦੱਸਾਂ ਗੱਲ ਕੀ ਹੈ, ਮੈਂ ਇਹ ਗੱਲ ਕਹਿੰਦਾ ਵੀ ਜਿਹੜਾ ਧੀ ਪੁੱਤ ਗੰਦਾ ਹੋ ਜੇ ਨਾ ਉਹ ਕਦੀ ਨਹੀਂ ਵਿਆਹੁਣਾ ਚਾਹੀਦਾ, ਠੀਕ ਨੀ? ਤੇ ਲੋਕੀ ਮਾਵਾਂ ਕਹਿ ਨਹੀਂ ਨਹੀਂ ਇਹਦਾ ਵਿਆਹ ਕਰ ਦਾਂਗੇ ਤੇ ਠੀਕ ਹੋ ਜਾਊਗਾ, ਪਰ ਜਿਹੜਾ ਬੰਦਾ ਹੈ ਹੀ ਸਾਫ ਸੁਥਰਾ ਸੌਦਾ ਵਾ ਤੇ ਉੱਥੇ ਰਿਸ਼ਤਾ ਕਰਨ 'ਚ ਸਾਨੂੰ ਕੋਈ ਮੁਸ਼ਕਲ ਨਹੀਂ ਗੀ, ਠੀਕ ਨੀ?
ਹਾਂ
ਅਸੀਂ ਤੇ ਆਪਣੀ ਧੀ ਬਾਰੇ ਬੜਾ ਵਧੀਆ ਸੋਚਿਆ, ਗੰਦ ਬੜਾ ਹੀ, ਮੈਂ ਵੀ ਨਾ ਆਪਾਂ ਨਹੀਂ ਕਿਤੇ, ਸਾਨੂੰ ਸੌ ਬੰਦਾ ਪੁੱਛਦਾ ਤੁਹਾਡੇ ਵੱਲੋਂ, ਮੈਂ ਵੀ ਨਾ ਉਹਨਾਂ ਕੀ ਪਤਾ ਕਿੱਥੇ ਕਰਨਾ ਕਿੱਥੇ ਨਹੀਂ ਕਰਨਾ।
ਠੀਕ,
ਹੈਂ ਤੇ ਚੱਲ ਇੰਨਾ ਵੀ ਤੁਸੀਂ ਬੜੀ ਇੱਜ਼ਤ ਰੱਖੀ ਆ, ਤੇ ਮੇਰਾ ਇਰਾਦਾ ਵੀ ਹੁਣ ਨਾ ਤਿਆਰੀ ਬੰਨੀਏ ਪਿੰਡ ਦੀ।
ਚਲੋ
ਹੈਂ
ਮੈਂ ਨਾ ਰਹਿੰਦੇ ਹੋਏ ਦੋ ਦਿਨ ਹੋਰ।
ਉਹ ਨਹੀਂ ਨਹੀਂ ਤੈਨੂੰ ਪਤਾ ਅੱਗੇ ਦਿਹਾੜੀ ਕਰਦਿਆਂ ਕਰਦਿਆਂ ਤੈਨੂੰ ਦੂਜਾ ਤੀਜਾ ਦਿਨ ਹੋ ਗਿਆ ਇੱਥੇ।
ਹਾਂ ਏਦਾਂ ਕਰਿਓ ਫਿਰ।
ਹਾਂ।
ਛੇਤੀ ਫੇਰਾ ਮਾਰ ਲਿਓ ਫਿਰ।
ਨਹੀਂ, ਮੈਂ ਉਧਰੋਂ ਕਾਰੋਬਾਰ ਸਾਰਾ ਸੈੱਟ ਕਰਕੇ ਨਾ ਤੇ ਮੈਂ ਆਇਆ ਖੜਾ, ਲੀੜੇ ਲੂੜੇ ਆਪਣੇ ਬਣਾ ਬਣੂ ਕੇ ਤੇ ਟਾਈਮ ਨਾਲ ਰੱਖੋ ਤੇ ਮੁੜ ਕੇ ਵਿਆਹ ਉਹ ਰੱਖੀਏ ਤੇ ਚਲੋ।
ਆਹੋ। ਉਹ ਬਾਕੀ ਜਿਹੜੀ ਇੱਕ ਰੱਖੀ ਗਾਂ ਜੀ ਵਿੱਚੋਂ ਪਾ ਪਰੇ ਉਹਨੂੰ ਤੁਸੀਂ ਦੋ ਜਣੇ ਤੁਸੀਂ ਹੈਗੇ ਤੇ ਤੁਸੀਂ ਕਿੰਨੀ ਕੁ ਚਾਹ ਪੀ ਲੈਣੀ ਆ?
ਓਏ ਉਹ ਉਹ ਚਾਹ ਉਹੋ ਹੀ ਗੱਲ ਹੀ ਉਹ ਉਹ ਭੈਣ ਤੇਰੀ ਕਰੀ ਜਾਂਦੀ ਆ, ਮੇਰੀਆਂ ਲੱਤਾਂ ਜੂੜੀਆਂ ਜਾਣੀਆਂ, ਉਹ ਹੋ ਜਾਣਾ ਜੇ ਮੈਂ ਘਰ ਵਿਹਲੀ ਬਹਿ ਗਈ ਤੇ ਸਾਰਾ ਸਿਆਪਾ ਦੇ ਇਹਦਾ ਵਾ, ਇਹ ਨੀ ਆਖੇ ਲੱਗਦੀ।
ਕਿਲੋ ਦੁੱਧ ਤੁਹਾਡੇ ਕੋਲ ਮੁੱਕਦਾ ਨਹੀਂਗਾ। ਉਹ ਚੱਲ ਸ-
ਗੋਡਿਆਂ ਤੋਂ ਕਦੀ ਮੈਨੂੰ ਆਉਂ ਹੁੰਦਾ, ਕਦੀ ਆਉਂ ਹੁੰਦਾ।
ਉਹ ਸਵੇਰੇ ਘੰਟਾ ਸੈਰ ਕਰ ਲਿਆ ਕਰੇ।
ਹੈਂ?
ਆਹੋ, ਇਹ ਵੀ ਪੱਠੇ ਪਾਇਆ ਠੀਕ ਹੋਣਾ ਉਹਨੇ।
ਆ ਚੱਲ ਚੰਗਾ ਫਿਰ। ਹੈਂ, ਚੱਲ ਬਾਹਰ ਵੇਖਾਂ ਭਲਾ ਕੀ ਕਹਿੰਦੀ ਆ ਫਿਰ।
ਚਲੋ ਠੀਕ ਆ। ਆਹ ਚਲੋ ਮੈਂ ਵੀ ਜਾਣਾ ਵਾ।
ਆ ਆ ਜਾ।
ਆਹ।
ਦਲਜੀਤ।
ਹਾਂਜੀ ਭਾਜੀ।
ਪੁੱਤ ਮੈਂ ਤੈਨੂੰ ਘਰ ਲੱਭਦੀ ਆਈ ਆ ਤੇ ਤੂੰ ਸਾਗ ਤੋਂ ਤੇ ਤੂੰ ਮੈਨੂੰ ਆਵਾਜ਼ ਮਾਰ ਲੈਂਦੀ, ਮੈਂ ਵੀ ਤੇਰਾ ਤੜਾ ਦਿੰਦੀ।
ਮੈਂ ਤੇ ਸਾਗ ਤੋੜਨ ਆ ਗਈ ਭਾਜੀ। ਲੈ ਫਿਰ ਕੀ ਆ, ਮੈਂ ਕਿਹਾ ਚੱਲ ਫੁੱਫੜ ਜੀ ਵੀ ਆਏ ਆ ਤੇ ਤੁਹਾਨੂੰ ਵੀ ਸਾਗ ਬਣਾ ਕੇ ਦੇ ਦਾਂਗੀ ਨਾਲ ਹੀ।
ਸਾਗ ਤੇਰੇ ਫੁੱਫੜ ਨੂੰ ਤਾਂ ਬੜਾ ਪਸੰਦ ਵਾ, ਪਰ ਨਾ ਤੂੰ ਕੱਲੀ ਆਣ ਕੇ ਫਾਹੇ ਲੱਗੀ ਆ ਤੇ ਮੈਨੂੰ ਆਵਾਜ਼ ਮਾਰਦੀ ਤੇ ਇਹ ਵੇਲੇ ਆਪਾਂ ਤੋੜ ਵੀ ਲੈਣਾ ਦੋਵਾਂ ਜਣੀਆਂ ਨੇ।
ਹਾਏ ਹਾਏ ਭਾਜੀ, ਚੱਲ ਕੋਈ ਨੀ ਭਾਜੀ, ਫਿਰ ਕੀ ਆ, ਚੱਲ ਆਜੋ ਹੁਣ ਤੋੜ ਲੈਨੇ ਆ, ਹੁਣ ਕੀ ਆ।
ਚੱਲ ਕੋਈ ਨੀ, ਤੜਾ ਦਿੰਨੀ ਆ। ਦਲਜੀਤ ਪੁੱਤ ਇੱਕ ਗੱਲ ਕਰਾਂ ਤੇਰੇ ਨਾਲ?
ਹਾਂਜੀ। ਹਾਂਜੀ ਹਾਂਜੀ।
ਤੇਰੀ ਸੱਸ ਨੂੰ ਮਾਸਾ ਬੋਲਣ ਦੀ ਅਕਲ ਨੀ ਗੀ।
ਕਿਉਂ, ਕੀ ਹੋਇਆ ਹੁਣ, ਕੀ ਕਿਹਾ ਉਹਨਾਂ ਨੇ?
ਹੁਣ ਮੇਰੀ ਗੱਲ ਸੁਣ, ਹੁਣ ਅਮਨ ਨੇ ਵੀ ਹਾਂ ਕਰਤੀ ਰਿਸ਼ਤੇ ਵੱਲੋਂ, ਹਨਾ, ਮੰਨ ਗਈ ਆ।
ਅਮਨ ਮੰਨ ਗਈ?
ਵੀਰ ਨੇ ਦੱਸਿਆ ਸੀਗਾ ਵੀ ਮੈਂ ਗੱਲ ਕੀਤੀ ਤੇ ਆਂਦੀ ਡੈਡੀ ਜੀ ਠੀਕ ਆ, ਮੈਨੂੰ ਪੇਪਰ ਦੇ ਲੈਣ ਦੋ ਤੇ ਕੋਈ ਨੀ ਫਿਰ ਬਾਅਦ ਚ ਰਿਸ਼ਤਾ ਆਪਾਂ ਕਰ ਲਾਂਗੇ। ਹੈਂ
ਠੀਕ ਆ, ਆਹੋ ਚੱਲੀ ਹੁਣ ਪੇਪਰ ਦੇਣ ਤੇ ਜਾਣਾ ਵਾ।
ਤੇ ਮੈਂ ਤੇ ਕਿਹਾ ਵੀ ਚੱਲ ਵੀਰ ਨਾਲ ਸਲਾਹ ਕਰ ਲੈਨੀ ਆ, ਹੁਣ ਜਾ ਕੇ ਹੁਣ ਮੈਂ ਉਹਨਾਂ ਨੂੰ ਕੀ ਆਖਾਂ।
ਹਾਂਜੀ ਹਾਂਜੀ।
ਮੈਨੂੰ ਆਂਦੀ ਆ ਵੀ ਤੇਰੇ ਮਨਸੂਬੇ ਕਾਮਯਾਬ ਨਹੀਂ ਹੋਣ ਦੇਣੇ, ਤੂੰ ਤੇ ਆਪਣੇ ਉੱਲੂ ਸਿੱਧੇ ਕਰਦੀ ਫਿਰਨੀ ਆ, ਤੂੰ ਤੇ ਚਾਹੁੰਨੀ ਆ ਮੈਂ ਉੱਥੇ ਲੈ ਜਾ ਇਹਨੂੰ ਲਾਗੇ। ਹੈਂ
ਚੱਲ ਭਾਜੀ ਤੁਸੀਂ ਗੁੱਸਾ ਨਾ ਕਰਿਆ ਕਰੋ, ਤੁਹਾਨੂੰ ਪਤਾ ਮੰਮੀ ਦੀ ਤੇ ਆਦਤ ਹੀ ਹੋ ਗਈ ਆ।
ਪੁੱਤ ਕੀ ਕਰਾਂ, ਗੁੱਸਾ ਕਿੱਦਾਂ ਨਾ ਕਰਾਂ ਮੈਂ, ਬੋਲਣ ਲੱਗੀ ਵੇਂਦੀ ਕੁਛ ਨੀ, ਮੇਰੀ ਇੰਨੀ ਬੇਇੱਜ਼ਤੀ ਕਰਦੀ ਆ ਨਾ।
ਮੈਨੂੰ ਪਤਾ ਤੇ ਹੈਗਾ ਭਾਜੀ, ਹੁਣ ਤੁਹਾਨੂੰ ਪਤਾ ਮੇਰੇ ਦੁਆਲੇ ਵੀ ਤਾਂ ਰਹਿੰਦੇ ਹੀ ਆ, ਮੈਨੂੰ ਵੀ ਗੱਲ-ਗੱਲ ਤੇ ਗੱਲਾਂ ਸੁਣਾ ਦਿੰਦੇ ਆ।
ਹੁਣ ਆਹ ਗੱਲਾਂ ਤੇਰਾ ਫੁੱਫੜ ਸੁਣ ਲੈ ਨਾ, ਅਗਲੇ ਨੇ ਕਹਿਣਾ ਵੀ ਚੱਲ ਪਾ ਕੱਪੜੇ ਤੇ ਨਿਕਲੇ ਇੱਥੋਂ, ਤੂੰ ਇੱਥੇ ਕੀ ਲੈਣ ਆਉਣੀ ਆ, ਮੈਨੂੰ ਸਾਰੀ ਉਮਰ ਉਹਨੇ ਇੱਥੇ ਵੰਡ ਦੇਣਾ।
ਨਹੀਂ ਇਹ ਤੇ ਗੱਲ ਹੈਗੀ ਆ। ਨਹੀਂ ਸਹੀ ਗੱਲ ਆ,
ਹੈਂ ਜਿੱਦਾਂ ਮਰਜ਼ੀ ਬੰਦੇ ਜਿੰਨੇ ਮਰਜ਼ੀ ਚੰਗੇ ਹੋਣ ਨਾ, ਫਿਰ ਵੀ ਮਿਹਣਾ ਮਾਰ ਹੀ ਦਿੰਦੇ ਆ ਕਿਤੇ ਨਾ ਕਿਤੇ, ਠੀਕ ਆ ਨਾ।
ਮਾਰ ਦਿੰਦੇ ਆ, ਤੇ ਗੱਲ ਹੈਗੀ ਭਾਜੀ ਤੁਹਾਡੀ।
ਤੇ ਇੱਜ਼ਤ ਧੀਆਂ ਦੀ ਤੇ ਆਪ ਬਣਾਉਣੀ ਪੈਂਦੀ ਆ, ਤੇ ਜਿਹੜੀ ਭਰਜਾਈ ਮੈਨੂੰ ਇੰਨੀਆਂ ਗੱਲਾਂ ਕਰਦੀ ਤੇ ਮੇਰੀ ਇੱਜ਼ਤ ਕਿੱਥੋਂ ਬਣਨੀ ਪੁੱਤ?
ਹਾਂਜੀ ਹਾਂਜੀ।
ਇਹ ਸੱਸ।
ਤੁਹਾਨੂੰ ਪਤਾ ਮੰਮੀ ਦੀ ਆਦਤ ਹੀ ਹੋ ਗਈ ਆ, ਮੰਮੀ ਤੇ ਕਿਤੇ ਵਹਿੰਦੇ ਵੀ ਨਹੀਂ ਆ ਵੀ ਚੱਲ ਕੋਈ ਆਇਆ ਵਾ।
ਆਹੋ ਮੈਂ ਬੜੀ ਖੁਸ਼, ਮੈਂ ਕਿਹਾ ਚੱਲ ਹਾਂ ਕਰਤੀ ਆ ਕੁੜੀ ਨੇ ਤੇ ਚੱਲ ਮੈਂ ਵੀ ਗਾੜੀ ਗੱਲ ਤੋਰਨ ਵਾਲੀ ਬਣੂੰਗੀ, ਤੇ ਇਹ ਹੋਰ ਹੀ ਗੱਲਾਂ ਕਰੀ ਜਾਂਦੀ ਆ, ਮੈਂ ਉੱਥੇ ਰਿਸ਼ਤਾ ਨਹੀਂ ਹੋਣ ਦੇਣਾ, ਮੈਂ ਉੱਥੇ ਆਉ ਨਹੀਂ ਹੋਣ ਦੇਣਾ।
ਚੱਲ ਤੁਸੀਂ ਡੈਡੀ ਨਾਲ ਗੱਲ ਕਰ ਲਿਓ ਕੀ ਕਹਿੰਦੇ ਆ, ਤੇ ਆਪੇ ਡੈਡੀ ਮੰਮੀ ਨੂੰ ਸਮਝਾ ਦੇਣਗੇ।
ਹਾਂ ਚੱਲ ਕੋਈ ਨੀ, ਮੈਂ ਉਹਦੇ ਨਾਲ ਗੱਲ ਕਰੂੰ।
ਹਾਂ ਚੱਲ ਆਜੋ।
ਚੱਲ ਪੁੱਤ ਮੈਂ ਤੇਰੇ ਨਾਲ ਤੜਾਉਂਦੀ ਆ ਸਾਗ। ਹੈ ਆਹੋ ਐਵੇਂ ਇਕੱਲੀ ਉਦੋਂ ਦੀ ਲੱਗੀ ਆ, ਉਦੋਂ ਦੀ ਮੈਨੂੰ ਆਵਾਜ਼ ਮਾਰਦੀ।
ਚੱਲ ਫਿਰ ਕੀ ਆ ਭਾਜੀ।
ਆਹ ਤੇ ਇਹ ਵੇਲੇ ਨੂੰ ਪੁੱਤ ਤੇਰਾ ਸਾਗ ਟੁੱਟ ਵੀ ਜਾਣਾ ਸੀਗਾ।
ਮੇਰੀ ਗੱਲ ਸੁਣ, ਰੋਜ਼ ਰੋਜ਼ ਇੰਨੀ ਲੇਟ ਆਉਣਾ ਚੰਗੀ ਗੱਲ ਵਾ?
ਹਾਂਜੀ ਹਾਂਜੀ ਵੀਰ। ਉਹ ਨਹੀਂ ਵੀਰ, ਤੁਹਾਨੂੰ ਪਤਾ ਕੰਮ ਕੁਮ ਹੁੰਦੇ ਮੁੰਡਿਆਂ ਨੂੰ, ਨਾ ਚੱਲ ਜਾਂਦਾ ਮੋਸੇ ਕਰਕੇ।
ਉਹ ਗੱਲ ਸੁਣ, ਨਾ ਤੇਰੇ ਵਿਆਹ ਮੁੱਕਦੇ ਆ, ਹੈਂ, ਰੋਜ਼ ਤੀਜੇ ਦਿਨ ਕਿਸੇ ਦਾ ਵਿਆਹ ਆ ਜਾਂਦਾ, ਨਾ ਕੰਮ ਮੁੱਕਣੇ ਆ।
ਓਏ ਉਹ ਫਿਰ ਮਾਨਤਾ ਨਾਲ ਸੱਦ ਲੈਂਦੇ ਆ, ਦੇ ਫੋਨ ਤੇ ਫੋਨ ਕਰੀ ਜਾਂਦੇ, ਫਿਰ ਜਾਣਾ ਪੈਂਦਾ, ਕੀ ਕਰਾਂ ਮੈਂ।
ਉਹ ਉਹ ਕੋਈ ਜਵਾਬ ਦੇਣਾ ਸਿੱਖ ਕਿਸੇ ਨੂੰ,
ਉਹ ਨਹੀਂ ਵੀਰ, ਹੁਣ ਮੈਂ ਨਹੀਂ ਜਾਂਦਾ, ਕੋਈ ਗੱਲ ਨਹੀਂ।
ਠੀਕ ਆ?
ਹਾਂਜੀ ਹਾਂਜੀ।
ਕੋਈ ਕੰਮ ਕਾਰ ਵੇਖ ਲੈ, ਕੋਈ ਸੈੱਟ ਹੋ ਜਾ ਕਿਸੇ ਬੰਨੇ, ਕਿ ਏਦਾਂ ਰਹਿਣਾ ਵਾ ਲੋਫਰ ਬੰਤੀ ਚ ਹੀ।
ਸੈੱਟ ਤੁਹਾਨੂੰ ਪਤਾ ਅੱਗੇ ਫਾਈਲ ਲਾਈ ਸੀਗੀ ਤੇ ਉਹ ਗੱਲ ਨਹੀਂ ਬਣੀ ਉੱਥੇ, ਤੇ ਹੁਣ ਹੋਰ ਕੋਈ ਮੈਂ ਲਾਈ ਤਾਂ ਹੈਗੀ, ਫੇਰ ਉੱਥੇ ਲਾਤੀ ਹੁਣ ਉਹ ਬੰਦਿਆਂ ਕੋਲ ਹੀ।
ਹਾਂ, ਤੇ ਕੋਈ ਹੋਰ ਵੇਖ ਲੈ ਕੰਮ। ਅੱਛਾ।
ਵੇਖੋ ਹੁਣ ਕੀ ਬਣਦਾ ਵਾ। ਕਹਿੰਦਾ ਤਾਂ ਹੈਗਾ ਵੀ ਆਹ ਮਹੀਨੇ ਇੱਕ 'ਚ ਤੇਰੀ ਗੱਲ ਬਣ ਜਾਣੀ ਆ।
ਹੂੰ।
ਅੱਗੇ ਹੁਣ ਮਹਾਰਾਜ ਜਾਣੇ ਬਣੇ ਕਿ ਨਾ ਬਣੇ।
ਫੇਰਾ ਤੇਰਾ ਜਰਾ ਘਟਾ, ਹੁਣ ਵਿਆਹ ਮੁੱਕੇ ਕੋ ਹੈਗਾ ਅਜੇ ਵੀ ਕੋਈ?
ਉਹ ਨਹੀਂ ਵੀਰ, ਹੁਣ ਤੇ ਨਹੀਂ ਹੈਗਾ ਕੋਈ, ਹੁਣ ਤੇ ਮੁੱਕ ਗਏ ਵਿਆਹ ਸਾਰੇ।
ਤੇਰਾ ਪਤਾ ਕੱਖ ਨਹੀਂ ਲੱਗਦਾ ਨਾ, ਸ਼ਾਮਾਂ ਜਿਹੀਆਂ ਪੈਂਦੀਆਂ ਵਾ ਤੇ ਪਾ ਕੇ ਪਿੰਡ ਤੁਰ ਪੈਣਾ, ਇੰਨਾ ਚੰਗਾ ਨਹੀਂ ਹੁੰਦਾ ਫਿਰਨਾ, ਠੀਕ ਆ?
ਨਹੀਂ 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 ਹੁਣ ਨਹੀਂ ਮੈਂ ਜਾਂਦਾ ਕਿਤੇ ਕੋਈ। ਨਹੀਂ ਨਹੀਂ ਕੋਈ ਗੱਲ ਨਹੀਂ।
ਆਹ ਆਪਣਾ ਕੰਮ ਕਾਰ ਵੇਖੀਦਾ ਵਾ ਤੇ ਘਰੇ ਰਹੀਦਾ ਵਾ।
ਹਾਂਜੀ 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 ਨਹੀਂ ਕੋਈ ਗੱਲ ਨਹੀਂ। ਮੈਂ ਤਾਂ ਬਥੇਰਾ ਜ਼ੋਰ ਮਾਰਨ ਡਿਆ ਵਾਂ ਵੀ ਕਿਤੇ ਨਾ ਕਿਤੇ ਗੱਲ ਬਣ ਜੇ, ਚੱਲ ਦੋ ਚਾਰ ਸਾਲ ਲਾ ਮੁੜ ਕੇ ਆ ਕੇ ਤੇ ਬੰਦਾ ਵਿਆਹ ਵੂ ਕਰ ਲੈਂਦਾ ਵਾ।
ਹੂੰ ਉਹ ਚੱਲ ਗੱਲ ਤੇਰੀ ਆਪੇ ਕਿਸਮਤ ਨਾਲ ਬਣਨੀ ਆ।
ਤੇ ਬਾਕੀ ਤੁਹਾਨੂੰ ਪਤਾ ਪੈਲੀ ਬੰਨੇ ਦਾ ਕੰਮ ਤੇ ਹੈ ਹੀ ਆ ਫਿਰ ਆਪਣੇ ਕੋਲ।
ਉਹ ਚੱਲ ਜੋ ਹੈਗਾ ਉਹ ਕਰੀਏ, ਠੀਕ ਨੇ?
ਹਾਂਜੀ ਹਾਂਜੀ ਇਹਨੂੰ ਵਧਾਈਏ ਹੋਰ ਕੰਮ ਨੂੰ, ਫਿਰ ਹੋਰ ਕੀ ਕਰਨਾ।
ਆਹ ਫੇਰਾ ਤੋਰਾ ਘਟਾ ਆਪਣਾ ਜਰਾ ਕੁ।
ਨਹੀਂ ਨਹੀਂ ਹੁਣ ਤੁਸੀਂ ਕਹਿ ਤਾ ਫਿਰ ਕਾਹਦੀ ਗੱਲ ਆ।
ਹੂੰ ਬਾਕੀ ਆ ਮੈਂ ਕਹਿੰਦਾ ਕਹਿੰਦਾ ਬਾਰ ਬਾਰ ਤੈਨੂੰ ਚੰਗਾ ਨੀ ਲੱਗਦਾ,
ਹਾਂਜੀ ਨਹੀਂ ਉਹ ਤੇ ਗੱਲ ਹੈਗੀ, ਮੈਨੂੰ ਪਤਾ ਵਾ।
ਮੈਨੂੰ ਆਪ ਨੂੰ ਗਲਤ ਲੱਗਦਾ।
ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਸਿਆਣਾ ਹੋਇਆ ਤੂੰ।
ਹਾਂਜੀ ਹਾਂਜੀ ਦੱਸੋ।
ਇੱਕ ਗੱਲ ਦੱਸਾਂ, ਜੇ ਤੂੰ ਇੱਥੇ ਨੌਕਰੀ ਕਰ ਲੈ ਬਾਹਰ ਬੂਰ ਨਾਲ
ਇੱਥੇ ਵੀ ਸਹੀ ਆ ਵੈਸੇ, ਜੇ ਮਿਲ ਜੇ ਕਿਤੇ ਨੌਕਰੀ ਚੰਗੀ,
ਮਿਲ ਕੇ ਨਹੀਂ ਜਾਵੇ, ਮਿਹਨਤ ਕਰ, ਸਭ ਕੁਛ ਹੈਗਾ।
ਪਰ ਇੱਥੇ ਤੁਹਾਨੂੰ ਪਤਾ ਨੌਕਰੀਆਂ ਕਿੱਥੇ ਮਿਲਦੀਆਂ ਅੱਜ ਕੱਲ੍ਹ, ਔਖਾ ਹੀ ਹੋਇਆ ਪਿਆ ਕੰਮ।
ਤੂੰ ਮਨ ਬਣਾ, ਮੈਂ ਪੂਰਾ ਜ਼ੋਰ ਲਾ ਦੂੰਗਾ, ਮਿਹਨਤ ਤੈਨੂੰ ਕਰਨੀ ਪੈਣੀ।
ਉਹ ਮਨ ਮੇਰਾ ਬਣ ਜੂਗਾ, ਪਰ ਨੌਕਰੀ ਕਿਹੜੀ ਕਰਨੀ ਇਹ ਵੀ ਤੇ ਪਤਾ ਲੱਗੇ।
ਇੱਕ ਪਾਸਾ ਇੱਕ ਰੱਖ ਲਾ ਪਹਿਲੋਂ ਵੀ ਬਾਹਰ ਦਾ ਕਰਨਾ ਕਿ ਇੱਥੇ ਦਾ ਕਰਨਾ।
ਜੇ ਤੇ ਮੈਨੂੰ ਇੱਥੇ ਵਧੀਆ ਨੌਕਰੀ ਮਿਲ ਜੇ, ਪੈਸੇ ਚਾਰ ਵਧੀਆ ਜੁੜਨ ਡੈ ਪੈਣ, ਤੇ ਮੈਨੂੰ ਕੀ ਲੋੜ ਪਈ ਆ ਬਾਹਰ।
ਹੂੰ ਪੈਸੇ ਵੱਲ ਨਾ ਵੇਖ, ਪਹਿਲਾਂ ਨੌਕਰੀ ਵੇਖ,
ਚਲੋ ਜੇ ਕਦੇ ਕੋਈ ਅਫਸਰੀ ਲਾਈਨ 'ਚ ਵਧੀਆ ਨੌਕਰੀ ਮਿਲ ਜੇ ਕਿਤੇ, ਮਿਹਨਤ ਮੈਂ ਕਰ ਲੂੰਗਾ, ਪਰ ਇਹ ਆ ਵੀ ਫਿਰ ਪੱਕਾ ਹੋਵੇ ਵੀ ਮਿਲ ਜਾਵੇ ਨੌਕਰੀ, ਬਾਹਰ ਦਾ ਖਹਿੜਾ ਮੈਂ ਨਹੀਂ ਕਰਦਾ।
ਮਿਹਨਤ ਤੂੰ ਕਰ, ਬਾਕੀ ਦਾ ਕੰਮ ਮੇਰਾ। ਹਾਂ ਵੇਖ ਸੈਰਸ ਵੇਖ, ਬਾਹਰ ਤੈਨੂੰ ਕਿਹੜਾ ਵੀਜ਼ਾ ਮਿਲਿਆ, ਤੇਰੇ ਹੱਥ 'ਚ ਪਿਆ ਵਾ?
ਉਹੀ ਤੇ ਗੱਲ ਆ।
ਨਹੀਂ ਨਾ ਪਿਆ।
ਨਹੀਂ ਨਹੀਂ
ਅਤੇ ਆਪਣਾ ਟਾਈਮ ਨਾ ਲੰਘਾ, ਮੈਂ ਤਾਂ ਇਹੋ ਗੱਲ ਕਹਿਣਾ, ਅੱਗੇ ਇੱਕ ਵਾਰੀ ਫਾਈਲ ਤੇਰੀ ਰਿਜੈਕਟ ਹੋ ਗਈ ਆ, ਦੋਹਰੇ ਲੱਗੀ ਆ, ਇਹ ਵੀ ਹੋ ਗਈ ਰਿਜੈਕਟ, ਤੇ ਤੇਰਾ ਨੌਕਰੀ ਵਾਲਾ ਕੰਮ ਖਤਮ ਹੋ ਜਾਣਾ ਆ, ਉਮਰ ਲੰਘਦੀ ਜਾਂਦੀ ਤੇਰੀ, ਠੀਕ ਆ?
ਉਹ ਤੇ ਹੋ ਗਈ ਆ। ਹਾਂਜੀ ਖਤਮ ਹੋਣਾ, ਉਹ ਤੇ ਗੱਲ ਹੈਗੀ ਆ,
ਸਾਲ ਤੱਕ ਇਹੋ ਹੀ ਬਚਿਆ ਵਾ।
ਇਹ ਤੇ ਗੱਲ ਹੈਗੀ ਆ।
ਤੇ ਮੈਂ ਤਾਂ ਮਿਹਨਤ ਕਰ ਸਕਦਾ, ਤੇ ਉੱਠਿਆ ਕਰ ਸਵੇਰੇ ਚਾਰ ਵਜੇ, ਲਾ ਦੌੜ, ਫਿਰ ਪੁਲਿਸ ਤੇ ਤੇਰਾ ਜ਼ੋਰ ਮਾਰਦੇ ਆ।
ਦੋ ਜੇ ਤੇ ਵੀਰ ਮੈਂ ਖੁਦ ਪੁਲਿਸ ਭਰਤੀ ਹੋ ਜਾਣਾ, ਫਿਰ ਤੇ ਬਹੁਤਾ ਨਜ਼ਾਰਾ ਲੱਗ ਜਾਣਾ।
ਹੂੰ ਹੂੰ ਤੇਰਾ ਮਨ ਵੱਜਦਾ ਤੇ ਚੱਲ ਫਿਰ ਉੱਠਾਂ ਸਵੇਰੇ, ਮੈਂ ਵੀ ਵੇਖਦਾ ਵੀ ਕਿੰਨੀ ਕੁ ਤੇਰੇ 'ਚ ਤਿੜ ਵਾ।
ਮੇਰਾ ਤੇ ਮਨ ਬੜਾ ਕਰਦਾ ਵਾ। ਮੈਂ ਤਾਂ ਇੱਦਾਂ ਕੋਈ ਗੱਲ ਨੀ, ਮੈਂ ਤੇ ਮਿਹਨਤ ਕਰ ਲਿਆ ਕਰਨੀ, ਅੱਗੇ ਵੀ ਕਰਦਾ ਰਿਹਾ ਵਾਂ, ਤੇ ਮੈਂ ਚੱਲ ਜਾਇਆ ਕਰੂੰਗਾ ਦੌੜ ਲਾਉਣ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਸਵੇਰੇ ਚਾਰ ਵਜੇ ਦਾ ਟਾਈਮ ਫਿਰ ਵੇਖਾਂਗੇ। ਜੇ ਤੇਰਾ ਜ਼ੋਰ ਤੂੰ ਮਾਰਦਾ ਤੇ ਮੇਰੇ ਚਾਰ ਵਜੇ ਮਿਹਨਤ ਮਾਰੀ ਚੰਗੀ ਵੱਜ ਕੇ, ਠੀਕ ਆ?
ਹਾਂਜੀ
ਮੇਰੇ ਯਾਰ ਦਾ ਬਾਪੂ ਹੈਗਾ ਐਸ ਐਚ ਓ, ਉਹਦੀ ਬਥੇਰੀ ਵਾਕਬੀ ਅੱਗੇ, ਠੀਕ ਆ?
ਹਾਂਜੀ ਹਾਂਜੀ
ਤੇ ਮੈਂ ਉਹਦੇ ਨਾਲ ਵੀ ਗੱਲ ਕਰੂੰਗਾ, ਕਿਉਂਕਿ ਜੇ ਉਹਦਾ ਹੱਥ ਪੈਂਦਾ ਹੋਊਗਾ ਤੇ ਹੱਥ ਜ਼ਰੂਰ ਪਾਊਗਾ, ਬੜਾ ਕਰਦਾ ਮੇਰੇ ਨਾਲ,
ਨਹੀਂ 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 ਕੋਈ ਗੱਲ ਨਹੀਂ ਵੀਰ, ਜਿੱਦਾਂ ਦੀ ਕਹਤਾ ਉੱਦਾਂ ਹੁਣ ਹੋਇਆ ਕਰੂਗਾ।
ਠੀਕ ਆ ਨਾ? ਆਹੋ ਤੇ ਬਾਕੀ ਹੁਣ ਗੱਲ ਤੇਰੇ ਤੇ ਹੀ ਓ, ਹੁਣ ਕੋਈ ਕਰਕੇ ਵਿਖਾ ਲਾ।
ਨਹੀਂ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਟੈਨਸ਼ਨ ਨਾ ਲਓ,
ਪਹਿਲਾਂ ਮੈਂ ਤੇਰੇ ਵੱਲ ਮਹੀਨਾ ਵੇਖਣਾ, ਫੇਰ ਮੈਂ ਕਿਸੇ ਨਾਲ ਗੱਲ ਕਰਨੀ। ਇਹ ਨਾ ਮੈਂ ਗੱਲ ਕਰ ਲਾਂ ਤੇ ਤੂੰ ਘੋੜੇ ਵੇਚ ਕੇ ਸੁੱਤਾ ਰਵੇਂ।
ਤੁਸੀਂ ਟੈਨਸ਼ਨ ਨਾ ਲਓ। ਉਹ ਨਹੀਂ ਨਹੀਂ ਮੈਂ ਜਾਇਆ ਕਰੂੰਗਾ, ਤੁਸੀਂ ਵੇਖ ਲਿਓ ਭਾਵੇਂ, ਪੱਕੀ ਗੱਲ ਆ।
ਚਲੋ ਵੇਖਦੇ ਆਂ ਫਿਰ, ਕਰ ਫਿਰ ਸ਼ੁਰੂ ਆਪਣੀ ਮਿਹਨਤ, ਤੇ ਗੱਲ ਨਹੀਂ ਕਰੀਦੀ ਹੋਈ ਬਹੁਤੀ ਕਿਸੇ ਨਾਲ, ਸਮਝੀ ਗੱਲ?
ਹਾਂਜੀ ਹਾਂਜੀ ਨਾ ਨਾ ਬਸ ਠੀਕ।
ਤੇ ਜਿਹੜੀ ਤੇਰੀ ਫਾਈਲ ਫੂਲ ਲੱਗੀ ਆ ਉਹ ਲੱਗੀ ਰਹਿਣ ਦੇ ਉਹਨੂੰ, ਉਹਨੂੰ ਨਾ ਛੇੜੀ, ਉਹਨੂੰ ਲੱਗੀ ਰਹਿਣ ਦੇ, ਜੋ ਤੇਰੇ ਕਰਮਾਂ 'ਚ ਆ ਦੋਵੇਂ ਬੰਨੇ ਜ਼ੋਰ ਮਾਰ ਲਾ, ਸਮਝੀ ਗੱਲ?
ਓਏ ਆਹੋ ਉਹ ਵੀ ਕੰਮ ਚੱਲਦਾ ਰਹਿੰਦੇ ਨੇ। ਹਾਂਜੀ ਹਾਂਜੀ ਹਾਂਜੀ
ਆਹੋ ਚੱਲ ਫਿਰ ਕਰ ਮਿਹਨਤ ਸ਼ੁਰੂ, ਤੇ ਬਾਅਦ 'ਚ ਫਿਰ ਜੋ ਕੰਮ ਉਹ ਬਾਕੀ ਮੈਂ ਵੇਖ ਲੂੰਗਾ ਜਿੱਦਾਂ ਵੀ ਕਰਨੀ ਹੋਊ, ਠੀਕ ਆ?
ਚਲੋ ਠੀਕ ਜੇ, ਠੀਕ ਜੇ।